ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
98763 20661।
98763 20661।
61।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਆ ਬਾਈ, ਕੱਲ ਦੀ ਸੂਈ ਆ, ਮਗਰ ਵੱਛੀ ਆ ਰਾਤ।
ਅੱਛਾ, ਮਗਰ ਵੱਛੀ। ਇਹ ਆ ਗਈ ਆਪਣੀ ਥੋੜਾ ਕ੍ਰਾਸ ਪੁਆਇੰਟ ਚ ਹਨਾ?
ਹਾਂਜੀ।
ਠੀਕ ਹੈ, ਕਹਿੰਦਾ ਬਾ ਮੂਹਰੇ ਗਰਮੀ ਵਾਲਾ ਤੋਹਫਾ ਜਾਂ ਫੈਟ ਵਾਲਾ ਸੌਦਾ ਹੀ ਹੈ ਜਮਾ।
ਮੈਂ ਕਿਹਾ ਠੰਡੀ ਸੀਲ ਆ ਬਾਈ, ਆਈਂ ਬਹਿ ਜਾ।
ਠੀਕ ਹੈ।
ਲੈ।
ਧਾਰਾਂ ਧੂਰਾ ਜਿਵੇਂ ਮਰਜ਼ੀ ਮਰਜ਼ੀ ਲਓ, ਕੋਈ ਦਿੱਕਤ ਹੀ ਨਹੀਂ।
ਮਾਰ ਕੇ ਦਿਖਾਵਾਂਗੇ ਬਾਈ ਆਪਾਂ ਧਾਰਾਂ ਵੀ ਸਾਰਾ ਕੁਝ।
ਸੋ ਵੀਰੋ ਧਾਰਾਂ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਠੰਡੀ ਸੀਲ ਆ ਜਮਾ, ਕੋਈ ਭੂਰ ਸਰਲਾ ਨਹੀਂ, ਹਾਲੇ ਤਾਂ ਵੀਰੇ ਬੋਲਾ ਹੀ ਆ ਜਮਾ ਹਨਾ?
ਬਾਈ ਸੂਈ ਗੱਲ
ਠੀਕ ਹੈ, ਜੇਰ ਜੁਰ ਜਮਾ ਡਨ।
ਮੈਂ ਕਿਹਾ ਜਮਾ।
ਠੀਕ ਹੈ, ਸੋ ਚੋਣ ਚਵਾ ਦੇਖੋ ਜਮਾ, ਕਿਆ ਬਾਤ ਹੈ, ਇੱਕ ਨੰਬਰ ਦਾ ਚੋਣ ਆ ਹਨਾ?
ਬਿਲਕੁਲ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ। ਤੇ ਵੀਰੇ ਸੂਆ ਸੂਈ ਹੈਗੀ ਇਹ?
ਦੂਜਾ ਵੀਰੇ।
ਅੱਛਾ, ਦੂਜਾ ਸੂਆ ਸੂਈ ਆ। ਇਹਦਾ ਆਪਾਂ ਅੰਦਾਜ਼ਾ ਲਾ ਸਕੇ ਵੀ ਦੁੱਧ ਕਿੰਨਾ ਕੁ ਪਾ ਦੂਗੀ ਹਾਈਐਸਟ ਇਹ?
ਬਾਈ 20 22 ਕਿਲੋ ਦੁੱਧ ਆਰਾਮ ਦਾ ਨਹੀਂ ਦੇ ਦੂ, ਠੰਡੀ ਸੀਲ ਦਾ ਨਹੀਂ ਯਾਰ ਕੋਈ ਮੁੱਲ, ਪਹਿਲੀ ਗੱਲ ਤੇ ਇਹ ਲੈ।
ਠੀਕ ਹੈ, ਵੀ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਜਿੱਥੇ ਮਰਜੀ ਬਹਿ ਜਾ ਬਾਈ, ਬੱਚਾ ਉਹ ਖੜਾ, ਕੱਲ ਦੀ ਸੂਈ ਇੱਥੇ ਖੜੇ, ਇੱਥੇ ਬਹਿ ਜਾ।
ਠੀਕ ਹੈ। ਠੀਕ ਹੈ, ਕਹਿੰਦੇ 18 ਕਿਲੋ ਦੁੱਧ ਮੰਨ ਕੇ ਬੇਸ਼ੱਕ ਲੈ ਜੇ ਤੇ ਪਰ ਦੁੱਧ ਫੈਟ ਵਾਲਾ ਦੂ ਹਨਾ?
ਫੈਟ ਵਾਲਾ ਬਾਈ।
ਠੀਕ ਹੈ, ਰੇਟ ਵਗੈਰਾ ਇਹਦਾ?
ਰੇਟ ਬਾਈ ਜਾਇਜ਼ ਹੋਣਗੇ, ਪਰ ਹੋਣਗੇ ਫੋਨ।
ਠੀਕ ਹੈ, ਸੂਈ ਸਵਾਈ, ਮਗਰ ਵੱਛੀ, ਜੇਰ ਜੁਰ ਜਮਾ ਡਨ।
ਮੈਂ ਕਿਹਾ ਜਮਾ ਗਾਰੰਟੀ ਬਾਈ।
ਤੇ ਅੱਗੇ ਦੂਜੇ ਨੰਬਰ ਤੇ ਆਪਾਂ ਵਹਿੜ ਦੇਖੀਏ ਨਾ ਜਿਹੜੀ ਬਾਈ ਜੀ।
ਇਹ ਵੀ ਵੀਰੇ ਦੂਜੇ ਸੂਏ ਆ।
ਇਹ ਆਪਣੀ ਜਰਸੀ ਦੇ ਐਰ ਦਾ ਮੇਲ ਜਾ ਗਿਆ।
ਐ ਸ਼ਹਿਰ ਹਾਂ ਬਾਈ।
ਠੀਕ ਹੈ, ਤੇ ਇੱਕ ਇੱਕ ਦਿਨ ਸੂਣ ਚ ਲੈਂਦੀ ਆ?
ਸੂਣ ਦੇ ਲੈ ਜੂ ਬਾਈ ਇਹ 4-5 ਦਿਨ।
ਠੀਕ ਹੈ, 4-5 ਇੱਕ ਦਿਨ ਸੂਣ ਚ ਬਾਕੀ।
ਬਾਕੀ
ਤੇ ਇਹ ਤਾਂ ਆਪਾਂ ਅੰਦਾਜ਼ਾ ਲਾ ਸਕੇ ਦੁੱਧ ਕਿੰਨਾ ਕੁ ਪਾ ਸਕਦੀ ਆ?
ਬਾਈ ਦੁੱਧ ਇਹਨੇ 22 23 ਕਿਲੋ ਖੁੱਲਾ ਦੇਣਾ ਹੈ ਵੀ ਮਾਲਕ ਕਹਿੰਦੇ ਆ ਪਲੂਣ ਨੇ 21 20 21 20 21 ਕਿਲੋ ਦੁੱਧ ਦਿੱਤਾ ਵਾ।
20 ਕਿਲੋ ਮੰਨ ਕੇ ਬੇਸ਼ੱਕ ਬੰਦਾ ਲੈ ਜੇ, ਪਰ ਨਜ਼ਾਰੇਦਾਰ ਫੈਟ ਵਾਲਾ ਦੁੱਧ ਪਾਊਗੀ ਹਨਾ?
ਹਾਂਜੀ। ਬਿਲਕੁਲ ਬਾਈ, ਫੈਟ ਵਾਲਾ।
ਠੀਕ ਹੈ, ਕੱਢਦੀ ਆ 5-4 ਦਿਨਾਂ 'ਚ ਹਨਾ?
ਹਾਂ, ਦਿਨ ਲੈ ਜੂ ਵੀਰੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਅੱਗੇ ਪਿੱਛੇ ਦਾ ਸੋਹਣਾ ਫਿਟਿੰਗ ਵਾਲਾ ਹਵਾਨਾ। ਤੇ ਦੁੱਧ ਦਾ ਆਪਾਂ ਅੰਦਾਜ਼ਾ ਲਾ ਸਕੇ ਵੀ 20 ਕਿਲੋ ਵਾਲੀ ਵਹਿੜ ਹੈਗੀ ਆ ਜਮਾ ਹਨਾ?
ਬਾਈ 22 23 ਕਿਲੋ ਮੰਨ ਕੇ ਲਵੇਗਾ, ਸੇਵਾ ਅਗਲੀ ਦੀ। 20 21 ਕਿਲੋ ਦਾ ਪਲੂਣ ਦੇ ਦਿੱਤਾ ਵਾ।
ਠੀਕ ਹੈ। ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ। ਤੇ ਅੱਗੇ ਜਿਹੜੇ ਆਪਾਂ ਤੀਜੇ ਨੰਬਰ ਤੇ ਵੀਰੇ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂਰੀ ਹੈ ਜੀ?
ਹਾਂਜੀ। ਇਹ ਵੀ ਵੀਰੇ ਦੂਜੇ ਸੂਏ ਆ।
ਤੇ ਕੈ ਦਿਨ ਬਾਕੀ ਪਿਆ ਸੂਣ ਚ ਇਹਦੇ?
ਇਹ ਲੈ ਜੂ ਬਈ ਹਫਤਾ ਹਜੇ ਖੁੱਲੀ।
ਠੀਕ ਹੈ, ਹਫਤਾ ਕੁ ਸੂਣ ਚ ਬਾਕੀ।
ਹਾਂ।
ਤੇ ਦੁੱਧ ਦਾ ਅੰਦਾਜ਼ਾ ਲਾ ਸਕੇ ਆਪਾਂ ਕਿੰਨਾ ਕੁ ਪਾ ਦੂਗੀ?
ਬਾਈ ਇਹਨੇ 22 23 ਕਿਲੋ ਪਲੂਣ ਦਾ ਦੁੱਧ ਦਿੱਤਾ ਪਹਿਲਾਂ।
ਠੀਕ ਹੈ, ਤੇ ਚੋਣ ਚਵਾ ਕਿਵੇਂ, ਥਣ ਥਣ ਓਕੇ ਆ?
ਬਾਈ ਠੰਡੀ ਸੀਲ, ਥੋੜਾ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ, ਤੇ ਕਹਿੰਦੇ ਬਸ ਸੂਣ ਚ ਨੈਟ 5-6 ਦਿਨ ਇਹਦੇ ਬਾਕੀ ਪਏ ਹਜੇ ਨਾ?
ਹਫਤਾ ਲੈ ਜੂ ਵੀਰੇ, ਹਫਤਾ।
ਸੋ ਵੀਰੋ ਤੀਜੇ ਨੰਬਰ ਤੇ ਬੈਠ ਦੇਖ ਸਕਦੇ ਹੋ ਜਰਸੀ, ਕਿਆ ਬਾਤਾਂ, ਦੂਜਾ ਸੂਆ ਸੂੰਦੀ ਪਈ ਆ, ਫਿੱਟ ਫਾਟ ਲੇਵਾ ਤੇ ਸਾਫ ਸੁਥਰੇ ਚਮਕ ਧਮਕ ਵਾਲੇ, ਪੂਰੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ।
ਸਿੱਧੀ ਬਾਈ
ਠੀਕ ਹੈ, ਗੁਲਾਬੀ ਗੁਲਾਬੀ ਹਵਾਨਾ ਜਮਾ ਨਾ। ਬਾਕੀ ਮੂੰਹ ਮੱਥੇ ਦੀ ਬੜੀ ਸੋਹਣੀ ਹੈ ਹਨਾ।
ਬਹੁਤ ਮੂੰਹ ਮੱਥੇ ਦੀ ਫੇਸ ਕੁਆਰ।
ਸੋ ਦੇਖੋ ਫੇਸ ਕੁਆਲਿਟੀ ਵਗੈਰਾ ਦੇਖੋ, ਕੰਨ ਨਿੱਕਾ ਨਿੱਕਾ।
ਠੰਡੀ ਦਾ ਨਹੀਂ ਕੋਈ ਮੁੱਲ, ਜਿੱਥੇ ਮਰਜ਼ੀ ਬਹਿ ਜਾ, ਜਿੱਥੇ ਖੜੀ ਹੋਈ।
ਠੀਕ ਹੈ, ਸੋਹਣੀ ਜਾਤ ਪਾਤ ਵਾਲੀ ਬੈੜ ਆ ਹਨਾ। ਲੈ ਚਲੋ। ਸੋ ਦੂਸਰਾ ਸੂਆ ਬੱਚੀ ਸੁੰਦੀ ਪਈ ਆ, ਸੂਣ ਚ 5-4 ਦਿਨ ਬਾਕੀ ਆ। ਸੋਹਣੀ ਰਾਜੀ ਸਾਫ ਸੁਥਰੀ ਪੂਰੀ ਗੋਲ ਮਟੋਲ ਆ ਜਾਵਾ ਚਾਰੇ ਪਾਸਿਓ। ਤੇ ਅੱਗੇ ਵੀਰੇ ਚੌਥੇ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ।
ਇਹ ਸਾਹੀਵਾਲ ਵੀਰੇ।
ਠੀਕ ਹੈ, ਠੰਡੀ ਸੀ ਲਾ ਜਾਵਾ, ਕਿਆ ਬਾਤ ਆ ਨਾ।
ਮੈਂ ਕਿਹਾ ਬਾਹਰ ਫੜ ਗਈ ਲੈ।
ਕੈ ਕੁ ਦਿਨ ਲੈਂਦੇ ਸੂਣ ਦੇ ਇਹ?
ਇਹ ਵੀ ਲੈ ਜੂ ਵੀਰੇ ਹੁਣ 5-6 ਦਿਨ।
ਠੀਕ ਹੈ, 5-6 ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀ 13-14 ਕਿਲੋ ਦਾ ਦਿੱਤਾ ਵਾ, ਉਹਨਾਂ ਖੁਣ ਦੇ ਦੂ ਗਾਹ ਸੇਵਾ ਅਗਲੇ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਸੂਣ ਚ ਹਾਲੇ ਕੱਢਦੀ ਹਫਤਾ ਖੰਡ ਹਨਾ।
ਹਾਂ, ਦਿਨ ਲੈ ਜੂ ਵੀਰੇ ਇਹ।
ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ। ਸਾਹੀਵਾਲ ਚ ਆ ਗਈ ਬੈੜ, ਦੂਸਰਾ ਸੂਆ ਸੂਰੀ ਆ। ਠੰਡੀ ਸੀਲ ਕਾਦੀ ਆ, ਕਿਆ ਬਾਤ ਆ, ਨਜ਼ਾਰੇਦਾਰ ਬੈੜ ਆ ਜਮਾ। ਤੇ 5-4 ਕੁ ਦਿਨ ਸੂਣ ਚ ਹੈਗਾ ਬਾਕੀ। ਤੇ ਚਮਕ ਧਮਕ ਚਮੜੀ ਚ ਪੂਰੀ, ਕਿਆ ਬਾਤ ਆ, ਸੋਹਣੀ ਸੁਨੱਖੀ। ਤੇ 12-13 ਕਿਲੋ ਦੁੱਧ ਦਊ ਤੇ ਦੋ ਫੈਟ ਵਾਲਾ ਜਮਾ ਹਨਾ।
ਲੈ ਬਾਈ ਲੈ,
ਠੀਕ ਹੈ, ਥਣ ਜਮਾ ਕਿਆ ਬਾਤ ਆ, ਮੱਝਾਂ ਨਾਲ ਦਾ ਥਣ ਆ ਜਮਾ।
ਲੈ ਲੈ, ਠੰਡੀ ਸੀਲ ਦਾ ਨਹੀਂ ਕੋਈ ਮੁੱਲ।
ਸੋ ਵੀਰੇ ਚਾਰ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿਆਂ। ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ, 98763 20661 ਵੀਰ ਦਾ ਮੋਬਾਈਲ ਨੰਬਰ ਹੈ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ।